ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਿਕਰਾਂਤ ਰਾਏ। ਦਿਲ ਦੀਆਂ ਗੱਲਾਂ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਅੱਜ ਕੱਲ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਇੰਨਾ ਕੁ ਨਸ਼ਾ ਵੱਧ ਚੁੱਕਿਆ ਕਿ ਨਵੀਆਂ ਪੀੜ੍ਹੀਆਂ ਖਤਮ ਹੋ ਰਹੀਆਂ ਨੇ। ਤੇ ਇਹ ਇੱਕ ਐਸਾ ਨਸ਼ਾ ਹੈ ਜਿਹੜਾ ਕਿ ਜਿਸ ਇਨਸਾਨ ਨੂੰ ਲਤ ਲੱਗ ਜਾਂਦੀ ਹੈ, ਉਹ ਬਸ ਫਿਰ ਇਹ ਨਸ਼ਾ ਉਹਨੂੰ ਨਾਲ ਹੀ ਲੈ ਕੇ ਜਾਂਦਾ ਹੈ। ਤੇ ਚਾਹੇ ਉਹ ਕੋਈ ਕਿਸੇ ਵੀ ਤਰ੍ਹਾਂ ਨਸ਼ਾ ਹੋਵੇ, ਚਿੱਟਾ ਹੋਵੇ ਜਾਂ ਕੋਈ ਕਿਸੇ ਹੋਰ ਤਰ੍ਹਾਂ ਨਸ਼ਾ ਹੋਵੇ, ਤਾਂ ਬੰਦੇ ਦਾ ਪੂਰਾ ਜੀਵਨ ਹੀ ਬਰਬਾਦ ਕਰ ਦਿੰਦਾ, ਪੀੜ੍ਹੀਆਂ ਦੀਆਂ ਪੀੜ੍ਹੀਆਂ ਬਰਬਾਦ ਕਰ ਦਿੰਦੀ ਹੈ। ਇਸੇ ਚੀਜ਼ ਉੱਤੇ ਲੈ ਕੇ, ਇਸੇ ਚੀਜ਼ ਉੱਤੇ ਗੁਰਪ੍ਰੀਤ ਜੀ ਅੱਜ ਸਾਨੂੰ ਇੱਕ ਸੱਚਾ ਕਿੱਸਾ ਦੱਸ ਰਹੇ ਨੇ, ਕਿਵੇਂ ਨਸ਼ੇ ਨੇ ਕਿਸ ਦਾ ਘਰ ਬਰਬਾਦ ਕੀਤਾ ਤੇ ਕਿਵੇਂ ਇੱਕ ਚੰਗਾ ਵਧੀਆ ਧਾਰਮਿਕ ਮੁੰਡਾ ਨਸ਼ੇ ਦੇ ਜਾਲ 'ਚ ਫਸ ਗਿਆ ਤੇ ਨਸ਼ੇ ਦੇ ਜਾਲ 'ਚ ਫਸ ਕੇ ਉਹਦਾ ਪੂਰਾ ਘਰ ਹੀ ਬਰਬਾਦ ਹੋ ਗਿਆ। ਆਪ ਤਾਂ ਚਲੋ ਗਿਆ ਹੀ ਗਿਆ, ਪਰ ਪੂਰਾ ਘਰ ਹੀ ਬਰਬਾਦ ਹੋ ਗਿਆ। ਤਾਂ ਗੁਰਪ੍ਰੀਤ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਧੰਨਵਾਦ ਵਿਕਰਾਂਤ ਜੀ ਤੁਹਾਡਾ।
ਤੇ
ਅੱਜ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਆਪਣੇ ਵਿਚਾਰ ਲੋਕਾਂ ਸਾਹਮਣੇ ਰੱਖਣ ਦਾ ਤੁਸੀਂ ਸਾਨੂੰ ਮੌਕਾ ਦਿੱਤਾ। ਜਿਵੇਂ ਤੁਸੀਂ ਗੱਲ ਕੀਤੀ ਵੀ ਇੱਕ ਧਾਰਮਿਕ ਮੁੰਡਾ ਕਿਵੇਂ ਆਪਣੀ ਜ਼ਿੰਦਗੀ ਬਰਬਾਦ ਕਰ ਚੁੱਕਿਆ। ਸਭ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਜਾਂ ਜੋ ਵੀ ਇਸ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇੱਕ ਸੁਝਾਅ ਦੇਣਾ ਚਾਹੁੰਦਾ ਵੀ ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ, ਨਸ਼ੇ ਬਰਬਾਦੀ ਦਾ ਕਾਰਨ ਬਣਦੇ ਨੇ। ਇਸੇ ਸੰਬੰਧ ਵਿੱਚ ਮੈਂ ਤੁਹਾਨੂੰ ਜਿਵੇਂ ਵਿਕਰਾਂਤ ਜੀ ਨੇ ਦੱਸਿਆ ਧਾਰਮਿਕ ਮੁੰਡੇ ਬਾਰੇ, ਉਸ ਦੀ ਗੱਲ ਦੱਸਣ ਜਾ ਰਿਹਾ। ਇਹ ਗੱਲ ਪੰਜਾਬ ਦੇ ਕਿਸੇ ਪਿੰਡ ਦੀ ਹੈ, ਪਿੰਡ ਦਾ ਨਾਂ ਨਹੀਂ ਲੈ ਸਕਦੇ ਆਪਾਂ। ਉੱਥੇ ਇੱਕ ਗ੍ਰੰਥੀ ਸਿੱਖ ਦਾ ਪਰਿਵਾਰ ਰਹਿੰਦਾ ਸੀ। ਉਸਦੇ ਵਿੱਚ ਉਹ ਗ੍ਰੰਥੀ ਸਿੰਘ ਸਾਹਿਬਾਨ ਆਪ, ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਇੱਕ ਬੇਟਾ, ਇੱਕ ਉਹਨਾਂ ਦੀ ਬੇਟੀ। ਇਹ ਪੂਰਾ ਪਰਿਵਾਰ ਗੁਰੂ ਨੂੰ ਮੰਨਣ ਵਾਲਾ, ਗੁਰੂ ਦੇ ਭਾਣੇ ਵਿੱਚ ਰਹਿਣ ਵਾਲਾ ਪਰਿਵਾਰ ਸੀ। ਪਿਤਾ ਜੀ ਖੁਦ ਗ੍ਰੰਥੀ ਸੀ ਗੁਰਦੁਆਰੇ ਦੇ ਵਿੱਚ, ਉਹਨਾਂ ਦੀ ਧਰਮ ਪਤਨੀ ਵੀ ਅੰਮ੍ਰਿਤ ਛਕਿਆ ਸੀ, ਉਹਨਾਂ ਦੀ ਧੀ ਨੇ ਵੀ ਅੰਮ੍ਰਿਤ ਛਕਿਆ ਸੀ, ਉਹਨਾਂ ਦੇ ਮੁੰਡੇ ਨੇ ਵੀ। ਮੁੰਡਾ ਸੀਗਾ ਜੋ ਆਪਣੇ ਪਿਤਾ ਜੀ ਨਾਲ ਗੁਰੂ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਪਾਠ ਕਰਦਾ ਸੀ, ਬਾਣੀ ਕਰਦਾ ਸੀ, ਕੀਰਤਨ ਵਗੈਰਾ ਵੀ ਕਰਦਾ ਸੀ। ਉਹਨਾਂ ਦਾ ਪਰਿਵਾਰ ਬਹੁਤ ਲੋ ਫੈਮਿਲੀ ਦਾ ਸੀ, ਮਤਲਬ ਜੋ ਵੀ ਉਹਨਾਂ ਦਾ ਸੀਗਾ ਘਰ ਦਾ ਗੁਜ਼ਾਰਾ ਸੀ ਗੁਰਦੁਆਰੇ ਦੇ ਪਾਸੋਂ ਹੀ ਹੁੰਦਾ ਸੀ। ਜੋ ਗੁਰਦੁਆਰੇ ਵਿੱਚੋਂ ਉਹਨਾਂ ਨੂੰ ਭੇਟਾ ਮਿਲਦੀ ਸੀ ਜਾਂ ਕੋਈ ਪਿੰਡ ਦੇ ਵਿੱਚ ਪ੍ਰੋਗਰਾਮ ਹੋ ਗਿਆ, ਉਸ ਦੀ ਭੇਟਾ ਜੋ ਸੀ ਉਸ ਦੇ ਵਿੱਚ ਉਹਨਾਂ ਦਾ ਗੁਜ਼ਾਰਾ ਸੀ, ਵਧੀਆ ਚੱਲ ਰਿਹਾ ਸੀ ਉਹਨਾਂ ਦਾ ਗੁਜ਼ਾਰਾ। ਇਸੇ ਦਰਮਿਆਨ ਉਹਨਾਂ ਦੇ ਪਿਤਾ ਜੀ ਜੋ ਗ੍ਰੰਥੀ ਸੀ, ਉਹਨਾਂ ਦੀ ਕਿਸੇ ਕਾਰਨਾਂ ਕਰਕੇ ਜੋ ਮੌਤ ਹੋ ਗਈ। ਮੌਤ ਹੋਈ ਤਾਂ ਕੁਛ ਸ਼ਰਾਰਤੀ ਅਨਸਰ ਪਿੰਡ 'ਚ ਹੁੰਦੇ ਸੀ, ਉਹ ਬੇਟੇ ਨੂੰ ਉਹਨਾਂ ਦੇ ਨੂੰ ਧੱਕਾ ਲੱਗਿਆ। ਧੱਕਾ ਲੱਗਣ ਦੇ ਬਾਅਦ ਜੋ ਸ਼ਰਾਰਤੀ ਅਨਸਰ ਪਿੰਡ 'ਚ ਹੁੰਦੇ ਨੇ, ਆਪਣੇ ਹਰ ਪਿੰਡ 'ਚ ਹੁੰਦੇ ਨੇ, ਉਹ ਕਈਆਂ ਬਾਰੇ ਚੰਗਾ ਬੋਲਦੇ ਨੇ, ਕਈਆਂ ਬਾਰੇ ਮਾੜਾ ਬੋਲਦੇ ਨੇ। ਉਹਨਾਂ ਦੇ ਬਾਰੇ ਉਹਨਾਂ ਦੇ ਬੇਟੇ ਨੂੰ ਮਤਲਬ ਭੜਕਾਉਣਾ ਸ਼ੁਰੂ ਕਰਤਾ ਵੀ ਤੁਸੀਂ ਤਾਂ ਬਾਣੀ ਵਾਲੇ ਬੰਦੇ ਸੀ, ਤੁਸੀਂ ਗੁਰੂ ਘਰ ਜਾਂਦੇ ਸੀਗੇ, ਭਗਵਾਨ ਨੇ ਤੇਰੇ ਬਾਪੂ ਜੀ ਨੂੰ ਤੇਰੇ ਤੋਂ ਖੋਹ ਲਿਆ, ਇੱਦਾਂ ਤੇਰੇ ਨਾਲ ਚੰਗੀ ਨਹੀਂ ਕਰੀ, ਜਾਂ ਕੁਛ ਵੀ ਲਾ ਲਓ ਵੀ ਉਹਨੂੰ ਭੜਕਾਉਣ ਦੇ ਵਿੱਚ ਜੋ ਲੋਕ ਸ਼ਾਮਿਲ ਸੀਗੇ ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ। ਉਹਨਾਂ ਦੇ ਇਹਨਾਂ ਕਾਰਨਾਂ ਕਰਕੇ ਜੋ ਲੜਕਾ ਸੀ ਪਿੱਛੇ ਆਪਣੇ ਪਿਤਾ ਜੀ ਦੀ ਮੌਤ ਦੇ ਸਦਮੇ ਵਿੱਚ ਸੀ, ਉਸ ਨੂੰ ਵੀ ਇਹੀ ਲੱਗਣ ਲੱਗ ਗਿਆ ਵੀ ਭਾਈ ਮੇਰੇ ਜੋ ਪਿਤਾ ਜੀ ਨੇ ਉਹਨਾਂ ਦੀ ਮੌਤ ਦੇ ਵਿੱਚ ਭਗਵਾਨ ਨੇ ਮੇਰੇ ਨਾਲ ਗਲਤ ਕਰਿਆ ਜਾਂ ਕੁਝ ਵੀ ਕਰਿਆ। ਹਾਲਾਂਕਿ ਭਗਵਾਨ ਕਿਸੇ ਨਾਲ ਕੁਝ ਵੀ ਗਲਤ ਨਹੀਂ ਕਰਦਾ, ਜੋ ਕਰਦਾ ਸਭ ਸਹੀ ਕਰਦਾ। ਪਰ ਉਹਨਾਂ ਦੇ ਭੜਕਾਉਣ ਦੇ ਬਾਵਜੂਦ ਉਹ ਜੋ ਸੀਗਾ ਮੁੰਡਾ, ਉਸਦੇ ਮਨ ਦੇ ਵਿੱਚ ਭਗਵਾਨ ਦੇ ਪ੍ਰਤੀ ਗਲਤ ਵਿਚਾਰਧਾਰਾ ਬਣ ਗਈ ਸੀ। ਉਸ ਦੇ ਵਿੱਚ ਉਹਨੇ ਆਪਣਾ ਅੰਮ੍ਰਿਤ ਦਾ ਤਿਆਗ ਕਰ ਦਿੱਤਾ, ਗਲਤ ਸੰਗਤ 'ਚ ਉੱਠਣਾ ਬੈਠਣਾ ਸ਼ੁਰੂ ਕਰਤਾ। ਜੋ ਭੜਕਾਉਣੇ ਵਾਲੇ ਸੀ ਉਹ ਖੁਦ ਨਸ਼ੇੜੀ ਸੀਗੇ, ਉਹਨਾਂ ਨੇ ਉਸ ਮੁੰਡੇ ਨੂੰ ਵੀ ਗਲਤ ਸੰਗਤ 'ਚ ਸ਼ਾਮਿਲ ਕਰ ਲਿਆ, ਸੰਗਤ 'ਚ ਆਪਣੀ 'ਚ ਨਸ਼ੇ ਪੱਤੇ ਕਰਨ ਲੱਗ ਗਿਆ। ਉਹ ਵੀ ਘਰ ਦਾ ਇਕੱਲਾ ਇਕੱਲਾ ਕਮਾਉਣ ਵਾਲਾ ਮੁੰਡਾ ਸੀਗਾ, ਭੈਣ ਛੋਟੀ ਸੀ ਹਲੇ, ਤਾਂ ਨਸ਼ੇ ਪੱਤੇ ਲਈ ਆਪਣੀ ਨਸ਼ੇ ਪੱਤੇ ਦੀ ਪੂਰਤੀ ਦੇ ਲਈ ਚੋਰੀ ਚਕਾਰੀ ਕਰਨ ਲੱਗ ਗਿਆ, ਲੁੱਟਾਂ ਖੋਹਾਂ ਕਰਨ ਲੱਗ ਗਿਆ, ਕਦੇ ਸਮਾਨ ਕਿਸੇ ਦਾ ਚੱਕ ਕੇ ਵੇਚਤਾ, ਕਦੇ ਕੁਛ ਕਿਸੇ ਦਾ ਵੇਚਤਾ। ਫਿਰ ਪੁਲਿਸ ਕੇਸ ਚੱਲਣ ਲੱਗ ਗਏ। ਚੋਰੀਆਂ ਚਕਾਰੀਆਂ ਕਰਨ ਤੋਂ ਬਾਅਦ, ਲੁੱਟਾਂ ਖੋਹਾਂ ਕਰਨ ਤੋਂ ਬਾਅਦ ਖਤਰਨਾਕ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਗਏ। ਚਲੋ ਬੰਦੇ ਨੇ ਆਪਣੀ ਤੇ ਆਪਣੀ ਭੈਣ ਦੀ ਤੇ ਆਪਣੀ ਮਾਂ ਦੀ ਲਾਈਫ ਖਰਾਬ ਕਰ ਲਈ। ਉਹ ਗਲਤ ਸੰਗਤ ਵਾਲੇ ਜੋ ਸੀਗੇ ਭੜਕਾਉਣ ਵਾਲੇ, ਉਹਨਾਂ ਨੇ ਆਪਣਾ ਜੋ ਇੱਕ ਹੁੰਦਾ ਨਾ ਵੀ ਜਿਵੇਂ ਸੁੱਕਾ ਬਾਲਣ ਲਾ ਲਓ ਜਾਂ ਤੇਲ ਲਾ ਲਓ, ਸਿਰਫ ਇੱਕ ਚਿੰਗਿਆਰੀ ਦੀ ਲੋੜ ਹੁੰਦੀ ਆ, ਉਹ ਕੰਮ ਉਹਨਾਂ ਨੇ ਕਰਿਆ। ਤਾਂ ਵਿਚਾਰਾ ਉਹ ਤਾਂ ਸੀ ਇੱਕ ਆਪਣੇ ਪਿਤਾ ਦੀ ਮੌਤ ਦੇ ਸਦਮੇ 'ਚ, ਤਾਂ ਵਿਚਾਰਾ ਭਟਕਿਆ ਹੋਇਆ ਸੀਗਾ, ਲੋਕਾਂ ਨੇ ਹੋਰ ਭੜਕਾਤਾ, ਨਸ਼ੇ ਪੱਤੇ ਕਰਨ ਲੱਗ ਗਿਆ। ਐਂਡ 'ਚ ਸਿੱਟਾ ਇਹ ਨਿਕਲਿਆ ਵੀ ਚਲੋ ਉਸਦੀ ਨਸ਼ਾ ਨਾ ਨਸ਼ੇ ਦੀ ਪਹਿਲਾਂ ਉਹਨੇ ਆਪਣੇ ਮਾਤਾ ਦੀ ਬਾਲੀਆਂ ਵੇਚੀਆਂ, ਘਰੋਂ ਕਣਕ ਚੱਕ ਕੇ ਵੇਚਣ ਲੱਗ ਗਿਆ, ਘਰ ਦਾ ਸਮਾਨ ਵੇਚਣਾ, ਫਿਰ ਘਰ ਸੀਗਾ ਆਪਣਾ ਗਿਰਵੀ ਰੱਖਤਾ। ਸਾਰਾ ਕੁਝ ਹੋਣ ਤੋਂ ਬਾਅਦ ਬੇਘਰ ਹੋ ਗਏ ਮਾਂ-ਬਾਪ। ਐਂਡ 'ਚ ਜਦੋਂ ਨਸ਼ੇ ਦੀ ਪੂਰਤੀ ਉਹਦੀ ਨਾ ਹੋਈ ਤਾਂ ਉਹਦੀ ਮੌਤ ਹੋ ਗਈ। ਮੌਤ ਤੋਂ ਬਾਅਦ ਉਹ ਮਾਂ ਵਿਚਾਰੀ ਲੋਕਾਂ ਦੇ ਘਰੇ ਭਾਂਡੇ ਮਾਂਜਣ ਲੱਗ ਗਈ, ਭੈਣ ਸੀਗੀ ਜੋ ਵੀ ਝਾੜੂ ਪੋਚਾ ਕਰਨ ਲੱਗ ਗਈ ਲੋਕਾਂ ਦੇ ਘਰੇ। ਏਦਾਂ ਵਿਚਾਰੀ ਦੋਨੇ ਆਪਣੇ ਸੀਗਾ ਜੋ ਲਾਈਫ ਦਾ ਸੰਘਰਸ਼, ਉਹਦੇ 'ਚ ਆਟੇ ਦੀ ਚੱਕੀ 'ਚ ਪਿਸਣ ਲੱਗ ਗਏ। ਤੇ ਜੋ ਸ਼ਰਾਰਤੀ ਅਨਸਰ ਸੀ ਉਹਨਾਂ ਨੇ ਤਾਂ ਆਪਣਾ ਕੰਮ ਕਰਨਾ ਸੀ, ਉਹ ਕਰਤਾ, ਕਰਕੇ ਅੱਗੇ ਨਿਕਲਦੇ ਬਣੇ। ਜੋ ਲੜਕਾ ਸੀ ਵਿਚਾਰਾ, ਉਹ ਚੰਗਾ ਇੱਕ ਸੋਹਣਾ gursikh Parivar ਦਾ gursikh ਨੌਜਵਾਨ ਸੀ, ਉਸ ਦਾ ਬਹੁਤ ਮਾੜਾ ਹੋਇਆ, ਉਸਦੇ ਨਾਲ ਉਸਦੇ ਪਰਿਵਾਰ ਦਾ ਬਹੁਤ ਮਾੜਾ ਹੋਇਆ। ਇਸ ਲਈ ਮੈਂ ਆਪਣੇ ਦਰਸ਼ਕਾਂ ਨੂੰ ਇਹੀ ਕਹਿਣਾ ਵੀ ਇੱਦਾਂ ਕਿਸੇ ਦੀ ਗੱਲਾਂ 'ਚ ਨਾ ਆਓ, ਜੋ ਪਰਮਾਤਮਾ ਕਰਦਾ ਉਹ ਸਹੀ ਕਰਦਾ। ਆਪਾਂ ਨੂੰ ਨਸ਼ੇ ਨੂੰ ਤਿਆਗਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਕਰਨਾ ਚਾਹੀਦਾ।
ਦੇਖੋ, ਜਿਹੜੀ ਗੱਲ ਇਹਨਾਂ ਨੇ ਦੱਸੀ ਹੈ, ਮੈਨੂੰ ਇਹਨਾਂ ਦੀ ਗੱਲ ਸੁਣਦੇ ਸੁਣਦੇ ਇੱਕ ਗੱਲ ਯਾਦ ਆਈ ਕਿ ਕਈ ਵਾਰ ਨਾ ਜਿਹੜੇ ਆਪਣੀ ਸੰਗਤ ਹੁੰਦੀ ਹੈ, ਜਿੱਥੇ ਆਪਾਂ ਉੱਠਦੇ ਬੈਠਦੇ ਹਾਂ, ਉਹ ਬੜੀ ਦੇਖ ਕੇ ਬਣਾਉਣੀ ਚਾਹੀਦੀ ਹੈ। ਦੇਖੋ, ਜਦੋਂ ਬੰਦਾ ਸਿਆਣਾ ਬਿਆਣਾ ਹੋ ਜਾਂਦਾ, ਦੇਖੋ ਜਦੋਂ ਬੱਚਾ ਅੱਲ੍ਹੜ ਉਮਰ 'ਚ ਹੁੰਦਾ, 18-19 ਸਾਲ ਦਾ ਹੁੰਦਾ, ਮੰਨਦੇ ਆ ਉਹਨੂੰ ਸਮਝ ਨਹੀਂ ਹੁੰਦੀ ਹੈਗੀ, ਉਦੋਂ ਬੱਚਾ ਗਲਤ ਸੰਗਤ 'ਚ ਪੈ ਜਾਵੇ ਸਮਝ ਆਉਂਦਾ ਹੈ। ਪਰ ਜੋ ਬੰਦਾ 40 42 ਦਾ ਹੋ ਜਾਵੇ, ਘਰੇ ਇੱਕ ਛੋਟੀ ਬੱਚੀ ਹੋਵੇ, ਘਰ ਵਾਲੀ ਹੋਵੇ, ਔਰ ਉਦੋਂ ਬੰਦਾ ਗਲਤ ਸੰਗਤ 'ਚ ਪੈ ਜਾਵੇ ਤਾਂ ਇਹ ਚੀਜ਼ ਜੱਚਦੀ ਨਹੀਂ ਹੈਗੀ। ਜਿਵੇਂ ਇਹਨਾਂ ਨੇ ਗੱਲ ਦੱਸੀ ਕਿ ਵੀ gursikh ਮੁੰਡਾ ਸੀਗਾ ਤੇ ਉਹ ਵਿਚਾਰਾ ਪਰਮਾਤਮਾ ਨਾਲ ਕਸੂਰ ਕੱਢਣ ਲੱਗ ਗਿਆ ਕਿ ਮੇਰੇ ਪਿਓ ਨੂੰ ਮਾਰਤਾ, ਤੇ ਮੁੰਡਿਆਂ ਨੇ ਚੱਕ ਚਾ ਕੇ ਉਹਦੇ ਨਸ਼ੇ ਤੇ ਲਾਤਾ ਵੀ ਤੂੰ ਕੀ ਰੱਬ ਨੂੰ ਪੂਜੀ ਜਾਂਦਾ, ਇਹੋ ਜਿਹੇ ਰੱਬ ਨੂੰ ਪੂਜਣ ਦਾ ਕੀ ਫਾਇਦਾ ਜਿਹੜਾ ਤੇਰੇ ਪਿਓ ਨੂੰ ਨਹੀਂ ਬਚਾ ਸਕਿਆ ਹੈਗਾ। ਤਾਂ ਐਸੇ ਬੱਚਿਆਂ ਦੀ ਗੱਲਾਂ 'ਚ ਆ ਕੇ ਉਹ ਮੁੰਡਾ ਫਸ ਗਿਆ ਤੇ ਚਲੋ ਆਪਣਾ ਜੀਵਨ ਦਾ ਬਰਬਾਦ ਕੀਤਾ, ਅੱਗੇ ਪਿੱਛੇ ਮਾਂ ਤੇ ਆਪਣੀ ਭੈਣ ਦਾ ਜੀਵਨ ਬਰਬਾਦ ਕਰ ਗਿਆ। ਉਸੇ ਤਰ੍ਹਾਂ ਇੱਕ ਕਹਾਣੀ ਮੇਰੇ ਦਿਮਾਗ 'ਚ ਆ ਰਹੀ ਹੈ ਜੋ ਕਿ ਬਿਲਕੁਲ ਤਾਜ਼ੀ ਕਹਾਣੀ ਹੈ। ਇੱਕ ਮੁੰਡਾ ਹੈ, ਹੇਅਰ ਡਰੈਸਰ ਹੈ, ਚਲੋ ਨਾਮ ਨਹੀਂ ਲੈਂਦੇ ਹੈਗੇ, ਨਾ ਹੀ ਆਪਾਂ ਜਗ੍ਹਾ ਦਾ ਵੇਰਵਾ ਪਾਉਂਦੇ ਹਾਂ ਕਿਉਂਕਿ ਪ੍ਰਾਈਵੇਸੀ ਜ਼ਰੂਰੀ ਹੈ। ਆਪਾਂ ਇਹ ਗੱਲ ਤਾਂ ਕਰ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਵੀ ਜਦੋਂ ਇਨਸਾਨ ਗਲਤ ਸੰਗਤ 'ਚ ਪੈਂਦਾ ਹੈ ਤਾਂ ਉਹ ਇਕੱਲਾ ਨਹੀਂ ਪੈਂਦਾ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਪੈਂਦਾ ਹੈ। ਜਾਣੇ ਅਣਜਾਣੇ ਦੇ ਵਿੱਚ ਉਹ ਪੂਰੇ ਘਰ ਨੂੰ, ਪੂਰੇ ਪਰਿਵਾਰ ਨੂੰ ਬਰਬਾਦ ਕਰਦਾ ਹੈ। ਉਹ ਜਿਹੜਾ ਮੁੰਡਾ ਹੇਅਰ ਡਰੈਸਰ ਸੀਗਾ, ਚੰਗਾ ਭਲਾ ਕੰਮਕਾਰ ਕਰਦਾ ਸੀਗਾ, ਜਵਾਨੀ 'ਚ ਉਹ ਨਸ਼ਿਆਂ 'ਚ ਪੈ ਗਿਆ। ਚਲੋ ਮਾਂ-ਬਾਪ ਨੇ, ਉਦੋਂ ਮਾਂ-ਬਾਪ ਜਿਉਂਦੇ ਸੀਗੇ, ਉਹਦਾ ਵਿਆਹ ਕਰਤਾ, ਚਲੋ ਉਹ ਨਸ਼ਿਆਂ 'ਚੋਂ ਬਾਹਰ ਨਿਕਲਿਆ ਆ ਤੇ ਉਹਨੇ ਬੜਾ ਸੋਹਣਾ ਆਪਣਾ ਰੋਜ਼ਗਾਰ ਚਲਾ ਲਿਆ। ਜਦੋਂ ਉਹਨੇ ਰੋਜ਼ਗਾਰ ਚਲਾ ਲਿਆ, ਵਧੀਆ ਕਮਾਈ ਹੋ ਗਈ, ਚੰਗੇ ਗਾਹਕ ਬੰਨੇ ਗਏ, ਚੰਗਾ ਆਣਾ ਜਾਣਾ ਹੋ ਗਿਆ, ਰੱਬ ਨੂੰ ਮੰਨਣ ਲੱਗ ਗਿਆ, ਠੀਕ ਹੈ। ਤੇ ਕਹਿੰਦੇ ਆ ਨਾ, ਜਦੋਂ ਕੰਮ ਚੱਲ ਪੈਂਦਾ ਔਰ ਸੰਗਤ ਜਿਹੜੀ ਮਾੜੀ ਹੁੰਦੀ ਹੈ ਨਾ, ਉਹ ਇਹੀ ਭਾਲ 'ਚ ਹੁੰਦੀ ਹੈ ਕਿ ਇਹਦਾ ਕੰਮ ਚੱਲ ਪਿਆ, ਹੁਣ ਇਹਦੇ ਕੋਲ ਬਹਿ ਕੇ ਆਪਾਂ ਖਾਵਾਂਗੇ ਜੀ। ਉਹ ਮੁੰਡੇ ਦੀ ਦੁਕਾਨਾਂ ਦੇ ਉੱਤੇ ਤਕਰੀਬਨ ਰੋਜ਼ ਅਜੀਬ ਜਿਹੇ ਬੰਦੇ ਆਉਣ ਲੱਗੇ ਜਿਹੜੇ ਨਸ਼ਾ ਪੱਤਾ ਕਰੀ ਫਿਰਦੇ ਹੁੰਦੇ ਸੀਗੇ, ਠੀਕ ਹੈ। ਅੱਖਾਂ ਉਹਨਾਂ ਦੀਆਂ ਖੁੱਲਦੀਆਂ ਨਹੀਂ ਸੀਗੀਆਂ, ਬੋਲਣਾ ਤਾਂ ਹੁੰਦਾ ਨਹੀਂ ਸੀ, ਐਸੇ ਬੰਦੇ ਦੀ ਦੁਕਾਨ 'ਤੇ ਆਉਣ ਲੱਗ ਗਏ। ਮੈਂ ਕਈ ਵਾਰ ਦੇਖਣਾ ਉਹਨੂੰ, ਮੈਂ ਕਹਿਣਾ ਵੀ ਯਾਰ ਤੂੰ ਇਹ ਬੰਦਿਆਂ ਤੋਂ ਪਰੇ ਰਹਿ। ਉਹਨੇ ਕਹਿਣਾ ਨਾ ਨਾ, ਆਪਾਂ ਤਾਂ ਹੁਣ ਇਹ ਚੱਕਰ 'ਚ ਹੈ ਹੀ ਨਹੀਂ ਗੇ, ਆਪਾਂ ਤਾਂ ਬਾਹਰ ਹੈ ਚੱਕਰਾਂ ਤੋਂ। ਮੈਂ ਉਹਨੂੰ ਕਈ ਵਾਰ ਕਹਿਣਾ ਕਿ ਯਾਰ ਤੂੰ ਨਾ ਇਹ ਬੰਦੇ ਸਹੀ ਨਹੀਂ ਹੈਗੇ, ਇਹਨਾਂ ਤੋਂ ਪਰੇ ਰਹਿ, ਇਹ ਮੈਨੂੰ ਜੱਚਦੇ ਨਹੀਂ ਹੈਗੇ, ਵੀ ਹੁਣ ਤੇਰੀ ਕੁੜੀ ਹੈ ਇੱਕ, ਤੇਰੀ ਘਰ ਵਾਲੀ ਹੈ, ਵੀ ਆਪਣੇ ਪਰਿਵਾਰ ਨੂੰ ਦੇਖ। ਜਿਵੇਂ ਕਹਿੰਦੇ ਬੰਦਾ ਹਵਾ 'ਚ ਹੁੰਦਾ ਹੈ ਤਾਂ ਉਹ ਕਹਿੰਦਾ ਨਾ ਨਾ, ਆਪਾਂ ਤਾਂ ਠੀਕ ਹੈ, ਕੋਈ ਫਰਕ ਨਹੀਂ ਪੈਂਦਾ। ਕੀ ਹੋਇਆ ਜੀ, ਕਿਹਦੇ ਘਰਾਂ 'ਚ ਕਲੇਸ਼ ਨਹੀਂ ਹੁੰਦੇ ਜਾਂ ਕਿਹਦੇ ਘਰਾਂ 'ਚ ਲੜਾਈ ਨਹੀਂ ਹੁੰਦੀ ਹੈਗੀ? ਘਰੇ ਮਾੜੀ ਮੋਟੀ ਲੜਾਈ ਹੋਈ, ਉਹਦੀ ਘਰ ਵਾਲੀ ਨੂੰ ਕਿਤੇ ਲੱਗਿਆ ਕਿ ਵੀ ਮੇਰੇ ਘਰ ਵਾਲੀ ਦੀ ਕਿਤੇ ਕੋਈ ਕਿਸੇ ਗਲਤ ਚੱਕਰ 'ਚ ਹੈ, ਤੇ ਉਹਦੇ ਸ਼ੱਕ ਕਰਨ ਲੱਗ ਗਈ। ਇਹ ਸ਼ੱਕ ਉਹਦੇ ਲਈ ਪਰੇਸ਼ਾਨੀ ਬਣ ਗਈ, ਠੀਕ ਹੈ। ਦੇਖੋ, ਮੈਂ ਤੇ ਗੱਲ ਜਾਣਦਾ, ਜੇ ਬੰਦਾ ਗਲਤ ਹੈ ਤਾਂ ਉਹ ਪਰੇਸ਼ਾਨ ਹੋਊਗਾ, ਅਗਰ ਉਹ ਸਹੀ ਹੈ ਤਾਂ ਉਹ ਆਪਣੀ ਜਸਟੀਫਿਕੇਸ਼ਨ ਦੇ ਸਕਦਾ ਕਿ ਮੈਂ ਗਲਤ ਨਹੀਂ ਹੈਗਾ। ਤਾਂ ਉਹਨਾਂ ਦੀ ਪਰੇਸ਼ਾਨੀ ਜ਼ਿਆਦਾ ਹੋਣ ਲੱਗ ਗਈ। ਉਹਨੇ ਕੀ ਕੀਤਾ ਜੀ, ਆਪਣੀ ਦੋਸਤਾਂ ਨੂੰ ਦੱਸਣ ਲੱਗ ਗਿਆ। ਹੁਣ ਜਿਹੜੇ ਦੋਸਤਾਂ ਨੂੰ ਦੱਸ ਰਿਹਾ ਹੈ, ਉਹ ਤਾਂ ਖੁਦ ਅਮਲੀ ਸੀਗੇ, ਉਹ ਖੁਦ ਨਸ਼ੇੜੀ ਸੀਗੇ। ਉਹਨਾਂ ਨੂੰ ਮੌਕਾ ਮਿਲ ਗਿਆ ਕਿ ਇਹ ਕਮਾਉਂਦਾ ਵੀ ਹੈ, ਕਿਉਂਕਿ ਦੂਜੇ ਤਾਂ ਵਿਹਲੇ ਸੀਗੇ, ਇਹ ਕਮਾਉਂਦਾ ਵੀ, ਇਹਦੇ ਕੋਲ ਗਾਹਕ ਵੀ ਸੋਹਣਾ ਆਉਂਦਾ ਹੈ, ਇਹਦੇ ਕੋਲੇ ਖਾਵਾਂਗੇ, ਇਹਦੇ ਕੋਲੇ ਬੈਠੇ ਰਹਾਂਗੇ। 42 ਸਾਲਾਂ ਦਾ ਬੰਦਾ ਇੱਕ ਵਾਰ ਫੇਰ ਨਸ਼ੇ 'ਚ ਪੈ ਗਿਆ। ਇਹ ਗੱਲ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਜਦੋਂ ਮੈਂ ਉਹਨੂੰ ਪਿੱਛੇ ਜੇ ਦੇਖਿਆ ਤਾਂ ਮੇਰੀ ਅੰਦਰੋਂ ਬੜਾ ਮਨ ਦੁਖੀ ਹੋਇਆ ਕਿ ਯਾਰ ਨਿਆਣਾ ਹੋਵੇ ਨਾ 18-19 ਸਾਲ ਦਾ, ਪਰ ਇਹਨੂੰ ਸਮਝ ਨਹੀਂ ਸੀਗੀ, ਇਹ ਗਲਤ ਚੱਕਰ 'ਚ ਪੈ ਗਿਆ, ਇਹਨੂੰ ਕਿਸੇ ਨੇ ਮੂਰਖ ਬਣਾਤਾ, ਮਗਰ ਲਾ ਲਿਆ। ਸਿਆਣਾ ਬਿਆਣਾ ਬੰਦਾ ਜਿਹਦੇ ਘਰੇ ਧੀ ਬੈਠੀ ਹੈ, ਘਰ ਵਾਲੀ ਬੈਠੀ ਹੈ, ਚਾਹੇ ਮਾੜੀ ਮੋਟੀ ਗੱਲਬਾਤ ਹੋਈ, ਨਹੀਂ ਹੋਈ, ਕਲੇਸ਼ ਹੋਇਆ, ਨੂੰ ਹੋਇਆ, ਕੁਝ ਵੀ ਹੋਇਆ, ਪਰ ਕਿਸੇ ਦੀ ਚੱਕ 'ਚ ਆ ਕੇ ਉਹ ਬੰਦਾ ਆਪਣਾ ਹੁਣ ਜੀਵਨ ਬਰਬਾਦੀ ਵੱਲ ਲੈ ਚੱਲਿਆ। ਦੇਖੋ, ਕਹਾਣੀ ਦੱਸਣ ਦਾ ਮਤਲਬ ਇਹ ਹੁੰਦਾ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ, ਦੇਖੋ ਸਰਕਾਰਾਂ ਬਹੁਤ ਕੁਝ ਕਹਿੰਦੀਆਂ, ਨਸ਼ਾ ਬੰਦ ਕਰਤਾ, ਨਸ਼ੇ ਖਤਮ ਕਰਤੇ। ਦੇਖੋ, ਜਿਹੜੇ ਨਸ਼ੇ ਹੈ ਨਾ, ਇਹ ਸਰਕਾਰਾਂ ਨਾ ਬੰਦ ਕਰ ਸਕਦੀਆਂ ਨਾ ਕਰਦੀਆਂ ਨੇ। ਦੇਖੋ, ਇਹ ਤਾਂ ਕੌੜਾ ਸੱਚ ਹੈ, ਠੀਕ ਹੈ। ਹਰ ਸਾਲ, ਹਰ 5 ਸਾਲਾਂ ਬਾਅਦ ਮੁੱਦਾ ਇਹੀ ਹੁੰਦਾ ਕਿ ਅਸੀਂ ਪੰਜਾਬ 'ਚ ਨਸ਼ਾ ਖਤਮ ਕਰ ਦਾਂਗੇ। ਉਹ ਮੇਰੇ ਖਿਆਲ 'ਚ ਹਰ 5 ਸਾਲ ਬਾਅਦ ਨਸ਼ਾ ਦੁੱਗਣਾ ਤਿੱਗਣਾ ਵਧਿਆ ਹੁੰਦਾ ਹੈ, ਠੀਕ ਹੈ। ਹਰ ਚੀਜ਼ ਦੀ ਲਿਮਟ ਹੁੰਦੀ ਹੈ, ਹਰ ਚੀਜ਼ ਦੀ ਇੱਕ ਹੱਦ ਹੁੰਦੀ ਹੈ। ਅਗਰ ਅਸੀਂ ਰੋਟੀ ਵੀ ਦੋ ਰੋਟੀਆਂ ਖਾਣ ਦੀ ਸਾਡੀ ਹੈਸੀਅਤ ਹੈ ਨਾ, ਸਾਡਾ ਪੇਟ ਦੋ ਰੋਟੀਆਂ ਅਲਾਊਡ ਕਰਦਾ ਹੈ, ਅਗਰ ਅਸੀਂ ਰੋਟੀਆਂ 6 ਖਾ ਜਾਂਗੇ ਨਾ, ਉਹ ਵੀ ਸਾਨੂੰ ਖਰਾਬ ਕਰਨ ਲੱਗ ਜਾਂਦੀ ਹੈ। ਉਸੇ ਤਰ੍ਹਾਂ ਜਦੋਂ ਅਸੀਂ ਮਾੜੀ ਸੰਗਤ 'ਚ ਪੈਣਾ ਸ਼ੁਰੂ ਕਰ ਦਿੰਦੇ ਹਾਂ, ਗਲਤ ਲੱਗਣਾ ਨਾਲ ਉੱਠਣਾ ਬੈਠਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਆਟੋਮੈਟਿਕਲੀ ਅਸੀਂ ਵੀ ਮਾੜੇ ਹੋਣ ਲੱਗ ਜਾਂਦੇ। ਤਾਂ ਦੋਸਤੋ, ਅੱਜ ਦੀ ਗੱਲ ਜਿਹੜੀ ਗੁਰਪ੍ਰੀਤ ਜੀ ਨੇ ਦੱਸੀ ਕਿ ਗੁਰਸਿੱਖ ਮੁੰਡੇ ਦੀ ਗੱਲ ਕੀਤੀ, ਮੈਂ ਤੁਹਾਨੂੰ ਇੱਕ ਕਹਾਣੀ ਦੱਸੀ। ਇਹ ਕਹਾਣੀ ਦੱਸਣ ਦਾ ਮਤਲਬ ਇਹ ਨਹੀਂ ਸੀਗਾ ਕਿ ਕੋਈ ਅਸੀਂ ਕਿਸੇ ਦੀ ਗੱਲ ਤੁਹਾਡੇ ਮੂਹਰੇ ਉਛਾਲ ਰਹੇ ਹਾਂ। ਇਹ ਤਾਂ ਦੱਸ ਰਹੇ ਹਾਂ ਕਿ ਜੀਵਨ 'ਚ ਪਰੇਸ਼ਾਨੀਆਂ ਹਰ ਇਨਸਾਨ ਦੇ ਆਉਂਦੀਆਂ, ਹਰ ਬੰਦਾ ਪਰੇਸ਼ਾਨ ਰਹਿੰਦਾ, ਠੀਕ ਹੈ, ਪਰ ਰਸਤਾ ਕਿਹੜਾ ਚੁਣਨਾ, ਗਲਤ ਜਾਂ ਸਹੀ, ਇਹ ਤੁਹਾਡੇ ਉੱਤੇ ਨਿਰਭਰ ਕਰਦਾ ਹੈ, ਇਹ ਸਾਡੇ ਉੱਤੇ ਨਿਰਭਰ ਕਰਦਾ। ਅਗਰ ਪਰੇਸ਼ਾਨੀਆਂ ਦੇ ਵਿੱਚ ਫਸ ਕੇ ਅਸੀਂ ਗਲਤ ਰਾਹ ਤੁਰ ਲਾਂਗੇ, ਗਲਤ ਰਾਹ ਨੂੰ ਫੜ ਲਾਂਗੇ, ਤਾਂ ਪਰੇਸ਼ਾਨੀਆਂ ਘਟਣਗੀਆਂ ਨਹੀਂ, ਹੋਰ ਵਧਣਗੀਆਂ, ਔਰ ਇੱਕ ਟਾਈਮ ਤੇ ਆ ਕੇ ਉਹ ਆਪਣੇ ਪਰਿਵਾਰ ਨੂੰ ਵੀ ਖਰਾਬ ਕਰਨਗੀਆਂ ਤੇ ਖੁਦ ਵੀ ਖਰਾਬ ਹੋਣਗੀਆਂ। ਤਾਂ ਮੇਰਾ ਤੁਹਾਨੂੰ ਇਹੀ ਹੈ ਕਿ ਸਰਕਾਰਾਂ ਨੇ ਤਾਂ ਜਿੰਨਾ ਕੁ ਧਿਆਨ ਦੇਣਾ ਸੀਗਾ ਦੇਤਾ, ਜਾਂ ਆਉਣ ਵਾਲੇ ਸਮੇਂ 'ਚ ਸ਼ਾਇਦ ਇਹ ਵੀ ਧਿਆਨ ਨਾ ਦੇਣ ਜਿੰਨਾ ਕੁ ਦੇ ਰਹੇ ਨੇ, ਪਰ ਆਪਣਾ ਧਿਆਨ ਖੁਦ ਰੱਖੋ। ਅਗਰ ਤੁਹਾਡੇ ਆਲੇ ਦੁਆਲੇ ਕੋਈ ਬੰਦਾ ਐਸੀ ਹਰਕਤ ਕਰਦਾ ਪਾਇਆ ਜਾਂਦਾ, ਜੇ ਕੋਈ ਜਾਣਕਾਰ ਹੈ ਜਾਂ ਅਣਜਾਣ ਵੀ ਹੈ, ਮਾੜਾ ਮੋਟਾ ਆਪਾਂ ਸ਼ਕਲ ਤੋਂ ਪਹਿਚਾਣਦੇ ਹਾਂ, ਤਾਂ ਐਸੇ ਇਨਸਾਨ ਤੋਂ ਥੋੜ੍ਹੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਔਰ ਅਗਰ ਨਹੀਂ ਸਮਝਦਾ ਹੈਗਾ ਤਾਂ ਉਹਦੇ ਘਰਦਿਆਂ ਤੱਕ ਗੱਲ ਪਹੁੰਚਾਓ ਕਿ ਵੀ ਉਹ ਗਲਤ ਸੰਗਤ 'ਚ ਪੈ ਚੁੱਕਿਆ, ਉਹਨੂੰ ਬਾਹਰ ਕੱਢਿਆ ਜਾਵੇ। ਕਿਉਂਕਿ ਅੱਧਾ ਪੰਜਾਬ ਤਾਂ ਬਾਹਰ ਚਲਾ ਗਿਆ, ਔਰ ਜਿਹੜੇ ਰਹਿ ਗਏ ਨੇ ਉਹਨਾਂ 'ਚੋਂ ਅੱਧੇ ਗਲਤ ਹਰਕਤਾਂ 'ਚ ਪੈ ਚੁੱਕੇ ਨੇ।
ਵਿਕਰਾਂਤ ਜੀ, ਇਸ ਚੀਜ਼ ਬਾਰੇ ਮਾਂ-ਬਾਪ ਨੂੰ ਵੀ ਆਪਣੇ ਬੱਚੇ ਨੂੰ ਧਿਆਨ 'ਚ ਰੱਖਣਾ ਚਾਹੀਦਾ ਵੀ ਸਾਡਾ ਬੱਚਾ ਕਿੱਥੇ ਜਾਂਦਾ, ਕੀ ਕਰਦਾ ਹੈ।
ਮੈਂ ਤਾਂ ਜੀ ਇਹ ਚੀਜ਼ ਦੇਖੀ ਹੈ, ਕੁਝ ਮਾਂ-ਬਾਪ ਐਸੇ ਨੇ, ਉਹ ਕਹਿੰਦੇ ਆ ਕਿ ਸਾਡਾ ਨਿਆਣਾ ਬਾਹਰ ਨਾ ਖਾਵੇ ਪੀਵੇ, ਅਸੀਂ ਘਰੇ ਲਿਆ ਕੇ ਦੇ ਦਿੰਦੇ ਹਾਂ।
ਬਿਲਕੁਲ ਜੀ, ਨਹੀਂ ਪਰ ਨਹੀਂ ਨਹੀਂ ਨਹੀਂ, ਇਹ ਚੀਜ਼ ਮਾਂ-ਬਾਪ ਦੀ ਸੋਚ ਗਲਤ ਆ।
ਐਸੇ ਵੀ ਮਾਂ-ਬਾਪ ਨੇ।
ਬੱਚੇ ਨੂੰ ਪਹਿਲੀ ਗੱਲ ਤਾਂ ਬੱਚੇ ਜਿਹੜੇ ਵਿਗੜਦੇ ਆ ਉਹ ਇਸ ਵਜ੍ਹਾ ਕਰਕੇ ਵਿਗੜਦੇ ਆ, ਮਾਂ-ਬਾਪ ਉਹਨਾਂ ਨੂੰ ਸ਼ੁਰੂ ਤੋਂ ਹੀ ਮਤਲਬ ਪੰਜਵੀਂ ਛੇਵੀਂ 'ਚ ਬੱਚਾ ਹੁੰਦਾ ਉਹਨਾਂ ਨੂੰ ਪੈਸੇ ਦੇਣਾ ਸ਼ੁਰੂ ਕਰ ਦਿੰਦੇ ਨੇ, ਜੇ ਪਾਕਟ ਮਨੀ ਕਹਿ ਦਿੰਦੇ ਆਪਾਂ, ਮੰਥਲੀ ਮਨੀ ਕਹਿ ਲਓ ਜਾਂ ਕੁਝ ਵੀ ਉਹਨਾਂ ਦੇ ਐਕਸਪੈਂਸਿਸ ਲਗਾ ਲਓ।
ਹੂੰ
ਪਰ ਇਹ ਚੀਜ਼ ਗਲਤ ਆ, ਕਿਉਂਕਿ ਬੱਚੇ ਨੂੰ ਪੜ੍ਹਾਉਣ ਲਈ ਜਾਂ ਕਹਿ ਲਓ ਸਕੂਲ ਲੈ ਕੇ ਆਉਣ ਲਈ, ਛੱਡਣ ਆਉਣ ਲਈ ਉਹ ਹਰ ਇੱਕ ਸਹੂਲਤ ਉਪਲਬਧ ਆ, ਜਿਹਦੇ ਨਾਲ ਬੱਚਾ ਆਸਾਨੀ ਨਾਲ ਸਕੂਲ ਆ ਜਾ ਸਕਦਾ, ਪੜ੍ਹ ਸਕਦਾ ਜਾਂ ਟਿਊਸ਼ਨ ਵਗੈਰਾ ਆ ਜਾ ਸਕਦਾ। ਪੈਸੇ ਦੇ ਕੇ ਮਾਂ-ਬਾਪ ਖੁਦ ਆਪਣੇ ਬੱਚਿਆਂ ਨੂੰ ਵਿਗਾੜਦੇ ਨੇ ਵੀ ਭਾਈ ਤੂੰ ਪੈਸੇ ਲੈ, ਪੈਸੇ ਦੇ ਦਿੱਤੇ ਜੀ, ਮੁੜ ਕੇ ਪੁੱਛਣਾ ਨਹੀਂ ਹੈਗਾ ਬੱਚਾ ਕੀ ਕਰਦਾ ਕੀ ਨਹੀਂ ਕਰਦਾ, ਕਿਵੇਂ ਦੇ ਉਹਦੇ ਯਾਰ ਦੋਸਤ ਨੇ, ਅਗਾਂਹ ਅੱਗੇ ਉਹਦੇ ਯਾਰ ਦੋਸਤ ਜੋ ਸੀਗੇ ਨੇ ਵੀ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਜਾਂ ਕੌਣ ਹੈ ਕੌਣ ਨਹੀਂ, ਕਿਸ ਫੈਮਿਲੀ ਤੋਂ ਬਿਲੋਂਗ ਕਰਦਾ।
ਹੂੰ ਨਹੀਂ ਜਾਣਦੇ ਹੈਗੇ।
ਦਰਅਸਲ ਇਹ ਜੋ ਇੱਕ ਕਮੀ ਹੈ ਨਾ, ਇਹੀ ਮਤਲਬ ਸਮਾਜ ਨੂੰ ਆਪਣੇ ਨੂੰ ਵਿਗਾੜਨ ਦੇ ਵਿੱਚ ਇਸ ਦਾ ਅਹਿਮ ਯੋਗਦਾਨ ਹੈ। ਅਗਰ ਇੱਕ ਦੂਜੇ ਬੱਚੇ ਆਪਣੇ ਦੋਸਤ ਨੇ ਉਹਨਾਂ ਦੇ ਪੇਰੈਂਟਸ ਨੂੰ, ਆਪਣੇ ਪੇਰੈਂਟਸ ਜਾਂ ਇੱਕ ਦੂਜੇ ਦੇ ਪੇਰੈਂਟਸ ਨੂੰ ਮਿਲਦੇ ਨੇ, ਤਾਂ ਉਹਨਾਂ ਨੂੰ ਆਪਣੇ ਬੱਚੇ ਜਾਂ ਉਹਨਾਂ ਦੇ ਬੱਚੇ ਬਾਰੇ ਸਭ ਚੀਜ਼ਾਂ ਦਾ ਪਤਾ ਚੱਲਦਾ।
ਹੂੰ
ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਦਾ ਜਾਂ ਇਹੀ ਉਹਨਾਂ ਨੂੰ ਇੱਕ ਬੇਨਤੀ ਕਰਦਾ, ਸੁਝਾਅ ਦਿੰਦਾ ਵੀ ਭਾਈ ਆਪਣੇ ਜੋ ਬੱਚੇ ਨੇ ਉਹਨਾਂ ਦੇ, ਪਹਿਲੀ ਗੱਲ ਤਾਂ ਆਪਣੇ ਬੱਚੇ ਦਾ ਪੂਰਾ ਆਪਣੇ ਉੱਪਰ ਮਤਲਬ ਆਪਣੇ ਹੱਥ 'ਚ ਰੱਖੋ ਬੱਚਿਆਂ ਨੂੰ ਵੀ ਉਹਨੂੰ ਕਿੱਥੇ ਜਾਂਦੇ ਨੇ, ਕੀ ਕਰਦੇ ਨੇ, ਜ਼ਿਆਦਾ ਟਾਈਮ ਕਿੱਥੇ ਰਹਿੰਦੇ ਨੇ, ਜ਼ਿਆਦਾ ਟਾਈਮ ਕਿਹੜੀ ਸੰਗਤ 'ਚ ਬੈਠਦੇ ਨੇ, ਕੀ ਉਹਨਾਂ ਕੋਲ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਕੀ ਕਿਵੇਂ ਦਾ ਉਹਨਾਂ ਦਾ ਕਿਹੜੇ ਬੰਦਿਆਂ ਦੇ ਨਾਲ ਲੈਣ ਦੇਣਾ, ਇਸ ਚੀਜ਼ ਬਾਰੇ ਮਾਂ-ਬਾਪ ਧਿਆਨ ਰੱਖਣ। ਔਰ ਜੋ ਉਹਨਾਂ ਦੇ ਮਿੱਤਰ ਨੇ, ਕੋਈ ਦੋਸਤ ਨੇ, ਕੋਈ ਜਿਗਰੀ ਯਾਰ ਨੇ, ਉਹਨਾਂ ਦੇ ਪੇਰੈਂਟਸ ਨੂੰ ਵੀ ਮਿਲਣ ਵਰਤਣ, ਵੀ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਇਹ ਬੰਦੇ ਸਹੀ ਨੇ, ਇਹਨਾਂ ਦਾ ਪਿੱਛੇ ਮਾਂ-ਬਾਪ ਸਹੀ ਨੇ, ਕਿਉਂਕਿ ਜੇ ਮਾਂ-ਬਾਪ ਸਹੀ ਨੇ ਤਾਂ ਬੱਚਾ ਸਹੀ ਹੋਊਗਾ। ਸੋ ਇਸ ਲਈ ਮੈਂ ਇਹੀ ਕਹਿਣਾ ਚਾਹੁੰਦਾ ਵੀ ਮਾਂ-ਬਾਪ ਇਕੱਲਾ ਆਪਣੇ ਬੱਚੇ ਨੂੰ ਨਹੀਂ ਸੁਧਾਰਦੇ ਜਾਂ ਸੰਭਾਲਦੇ, ਉਹ ਆਪਣੇ ਬੱਚੇ ਦੇ ਨਾਲ ਪੂਰੇ ਸਮਾਜ ਨੂੰ ਵੀ ਸੰਭਾਲ ਸਕਦੇ ਨੇ।
ਪਤਾ ਕੀ, ਬਿਲਕੁਲ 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 ਗੱਲ ਨਹੀਂ ਸਮਝੇ। ਜੇ ਗੱਲ ਇਹ ਸਹੀ ਹੈ ਕਿ ਜੇ ਅਸੀਂ ਬੱਚੇ ਨੂੰ ਪੈਸੇ ਦਿੰਦੇ ਹਾਂ ਖਰਚਣ ਵਾਸਤੇ, ਤਾਂ ਮਾਂ-ਬਾਪ ਉਹਦਾ ਹਿਸਾਬ ਨਹੀਂ ਪੁੱਛਦੇ ਕਿ ਪੁੱਤ ਕੀ ਲੈ ਕੇ। ਸਟਾਰਟਿੰਗ 'ਚ ਬੱਚੇ ਨੂੰ ਹੱਲਾਸ਼ੇਰੀ ਮਿਲ ਜਾਂਦੀ ਹੈ ਕਿ ਮੈਂ 100 ਰੁਪਇਆ ਲੈ ਗਿਆ, ਮੈਂ 50 ਰੁਪਏ ਲੈ ਗਿਆ, ਮੈਂ ਕਿਹੜਾ ਪੁੱਛਣਾ ਨਹੀਂ। ਤੇ ਜਦੋਂ ਬੱਚਾ ਗਲਤ ਸੰਗਤ 'ਚ ਪੈ ਜਾਂਦਾ, ਫਿਰ ਮਾਂ-ਬਾਪ ਕਹਿੰਦੇ ਹੱਥੋਂ ਨਿਕਲ ਗਏ। ਠੀਕ ਹੈ, ਤਾਂ ਮੇਰੀ ਤੁਹਾਨੂੰ ਸਲਾਹ ਇਹੀ ਹੈ ਕਿ ਵੀ ਜਿਹੜੇ ਵੀ ਗਲਤ ਸੰਗਤ ਦੇ ਲੋਕ ਨੇ, ਇਹਨਾਂ ਤੋਂ ਆਪਣੇ ਬੱਚਿਆਂ ਨੂੰ ਬਚਾਓ, ਕਿਉਂਕਿ ਮਾਂ-ਬਾਪ ਨੂੰ ਪਤਾ ਉਹਨਾਂ ਦੇ ਘਰੇ ਇੱਕ ਬੱਚੇ ਦਾ ਕਿਹੜਾ ਦੋਸਤ ਆ ਰਿਹਾ, ਕਿਸ ਤਰ੍ਹਾਂ ਦੀ ਫੈਮਿਲੀ ਚੋਂ ਬਿਲੋਂਗ ਕਰਦਾ ਹੈ, ਕਿਸ ਤਰ੍ਹਾਂ ਦਾ ਬੱਚੇ ਦਾ ਰਹਿਣਾ ਸਹਿਣਾ, ਉੱਠਣਾ ਬੈਠਣਾ, ਉਹਦੇ ਲੱਛਣ ਕੈਸੇ ਨੇ, ਤਾਂ ਕਿ ਬੱਚਾ ਉਸ ਤੋਂ ਪਰੇ ਰਹਿ ਸਕੇ। ਸਟਾਰਟਿੰਗ 'ਚ ਹੀ ਬੱਚੇ ਨੂੰ ਉਹ ਤੋਂ ਰੋਕ ਦਿੱਤਾ ਜਾਊਗਾ ਤਾਂ ਬੱਚਾ ਸੰਭਲ ਜਾਊਗਾ। ਹੁਣ ਇਹ ਸਭ ਬੜੀ ਗੱਲ ਇਹ ਆ ਗਈ, ਮਾਂ-ਬਾਪ ਘੂਰ ਕੇ ਬੱਚੇ ਨੂੰ ਜਾਂ ਡਰਾ ਕੇ ਜਾਂ ਮਾਰ ਕੇ ਰੋਕਦੇ ਨੇ, ਔਰ ਜਦੋਂ ਤੁਸੀਂ ਕਿਸੇ ਨੂੰ ਘੂਰ ਕੇ, ਮਾਰ ਕੇ ਜਾਂ ਡਰਾ ਕੇ ਰੋਕੋਗੇ, ਉਹਦੇ ਮਨ 'ਚ ਆਊਗਾ ਕਿ ਐਸੀ ਕਿਹੜੀ ਗੱਲ ਹੈ ਜਿਹਦੇ ਕਰਕੇ ਇਹਨਾਂ ਨੂੰ ਖਤਰਾ ਖਾ ਰਹੇ ਆ। ਬੱਚੇ ਨੂੰ ਸੱਚ ਦੱਸੋ ਕਿ ਬੇਟਾ ਤੇਰਾ ਜਿਹੜਾ ਦੋਸਤ ਆ ਰਿਹਾ ਮੈਨੂੰ ਕੁਝ ਜੱਚ ਨਹੀਂ ਰਿਹਾ ਹੈਗਾ, ਇਹਦੀ ਹਰਕਤਾਂ ਠੀਕ ਨਹੀਂ ਹੈਗੀਆਂ, ਇਹ ਤੋਂ ਆਪਾਂ ਪਰੇ ਰਹਿਣਾ ਹੈ। ਤਾਂ ਜਦੋਂ ਤੁਸੀਂ ਉਹਨੂੰ ਕੋਰੀ ਕਰਾਰੀ ਗੱਲ, ਸੱਚੀ ਗੱਲ ਦੱਸੋਗੇ ਵੀ ਇਹਦੀ ਆਹ ਹਰਕਤਾਂ ਲੱਗਦੀਆਂ ਨੇ, ਤਾਂ ਬੱਚਾ ਆਟੋਮੈਟਿਕਲੀ ਰੁਕੂਗਾ। ਠੀਕ ਹੈ ਨਾ? ਪਰ ਜਦੋਂ ਤੁਸੀਂ ਕਹੋਗੇ ਨਾ ਵੀ ਮੈਨੂੰ ਪੁੱਛਣ ਦੀ ਲੋੜ ਨਹੀਂ, ਮੈਂ ਕਿਉਂ ਮਨਾ ਕਰ ਰਹੀ ਹਾਂ, ਬਸ ਇਹਦੇ ਨਾਲ ਨਹੀਂ ਘੁੰਮਣਾ, ਨਹੀਂ ਘੁੰਮਣਾ, ਤਾਂ ਬੱਚਾ ਕਹੂਗਾ ਮੈਨੂੰ ਰੀਜ਼ਨ ਤਾਂ ਦਿਓ ਜੀ ਕਿਉਂ ਨਹੀਂ ਘੁੰਮਣਾ ਹੈਗਾ। ਔਰ ਤੁਸੀਂ ਰੀਜ਼ਨ ਤਾਂ ਨਹੀਂ ਦੇ ਰਹੇ ਕਿ ਕਿਤੇ ਬੱਚਾ ਵਿਗੜ ਨਾ ਜਾਵੇ ਜੇ ਅਸੀਂ ਮੂਹਰੇ ਗੱਲ ਕਰਤੀ, ਔਰ ਗੱਲ ਤੁਸੀਂ ਜੇ ਨਹੀਂ ਕਰੋਗੇ ਤਾਂ ਉਹਨੇ ਆਟੋਮੈਟਿਕਲੀ ਵਿਗੜਨਾ ਹੈ। ਤਾਂ ਮੇਰੀ ਤੁਹਾਨੂੰ ਸਲਾਹ ਇੰਨੀ ਹੈ ਮਾਂ-ਬਾਪ ਨੂੰ, ਛੋਟੀ ਉਮਰ ਦੇ ਬੱਚਿਆਂ ਨੂੰ ਪਹਿਲਾਂ ਹੀ ਗਲਤ ਸੰਗਤ ਤੋਂ ਬਚਾਓ। ਬਹੁਤ ਬੁਰੇ ਹਾਲ ਹੋ ਚੁੱਕੇ ਨੇ। ਮੈਂ ਤੁਹਾਨੂੰ ਕੀ ਕੀ ਕਹਾਣੀਆਂ ਦੱਸੀਏ ਕਿ ਜੋ ਸ਼ਾਇਦ ਦੱਸਣ ਯੋਗ ਹੈਗੀਆਂ ਜਾਂ ਨਹੀਂ ਹੈਗੀਆਂ, ਪਰ ਪ੍ਰਸ਼ਾਸਨ ਨੂੰ ਵੀ ਕਹਿਣ ਦਾ ਕੋਈ ਮਤਲਬ ਨਹੀਂ ਬਣਦਾ ਜੀ ਕਿ ਪ੍ਰਸ਼ਾਸਨ ਦੇ ਕੰਮ ਕਰੇ, ਜਿਹਨੇ ਕੰਮ ਕਰਨਾ ਹੁੰਦਾ ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਹੁੰਦੀ ਹੈਗੀ। ਪਰ ਇਹ ਜ਼ਰੂਰ ਕਹੂੰਗਾ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਨਸ਼ਾ ਵੱਧ ਚੁੱਕਿਆ ਹੈ। ਆਪਣੇ ਬੱਚਿਆਂ ਨੂੰ ਬਚਾਓ, ਬਾਹਰ ਭੇਜਣ ਦਾ ਕੋਈ ਹੱਲ ਨਹੀਂ ਹੈਗਾ। ਜਿਹੜੇ ਅੱਜ ਕੱਲ੍ਹ ਕਹਿੰਦੇ ਆ ਨਾ ਕਿ ਕੈਨੇਡਾ ਭੇਜ ਦਾਂਗੇ, ਅੱਜ ਕੱਲ੍ਹ ਕੈਨੇਡਾ 'ਚ ਵੀ ਸਭ ਕੁਛ ਹੀ ਮਿਲਦਾ।
ਅੱਜ ਕੱਲ੍ਹ ਹਰ ਜਗ੍ਹਾ ਸਭ ਕੁਝ ਮਿਲਦਾ ਹੈ। ਆਪਣੇ ਬੱਚੇ ਨੂੰ ਇੱਥੇ ਹੀ ਸਮਝਾਓ, ਇੱਥੇ ਹੀ ਬਚਾਓ, ਇੱਥੇ ਹੀ ਪੜ੍ਹਾਓ। ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ ਨਾਮ ਉੱਚਾ ਕਰੋ, ਉਹਦਾ ਚੰਗਾ ਭਵਿੱਖ ਬਣਾਓ ਤੇ ਮਾੜੀ ਸੰਗਤ ਤੋਂ ਬਚਾਓ ਤੇ ਮਾੜੀ ਸੰਗਤ ਵਾਲੇ ਲੋਕਾਂ ਨੂੰ ਉਹਦੇ ਆਲੇ ਦੁਆਲੇ ਵੀ ਭਟਕਣ ਨਾ ਦਿਓ। ਫਿਲਹਾਲ ਅੱਜ ਦੇ ਲਈ ਇਹ ਟੌਪਿਕ ਥੋੜ੍ਹਾ ਜਿਹਾ ਜ਼ਰੂਰੀ ਸੀਗਾ, ਸਾਡੀ ਇੱਛਾ ਸੀਗੀ ਇਹਨੂੰ ਸ਼ੁਰੂ ਕਰਨ ਦੀ ਉੱਤੇ ਗੱਲ ਕਰਨ ਦੀ। ਉਸ ਤੋਂ ਇਲਾਵਾ ਇਹ ਪ੍ਰੋਗਰਾਮ ਅਸੀਂ ਡੇਲੀ ਬੇਸ ਦੇ ਉੱਤੇ ਤੁਹਾਡੇ ਕੋਲ ਕੋਈ ਨਾ ਕੋਈ ਨਵਾਂ ਟੌਪਿਕ ਲੈ ਕੇ ਆਉਂਦੇ ਰਹਾਂਗੇ, ਕੋਈ ਨਾ ਕੋਈ ਨਵੀਆਂ ਕਹਾਣੀਆਂ, ਨਵੀਆਂ ਗੱਲਾਂ ਬਾਤਾਂ, ਨਵੀਂ ਵਿਚਾਰਧਾਰਾ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਕੁਝ ਹੋਰਰ ਗੱਲਾਂ ਵੀ ਕਰਾਂਗੇ, ਕੁਝ ਸਮਾਜਿਕ ਗੱਲਾਂ ਵੀ ਕਰਾਂਗੇ, ਕੁਝ ਬੁਰੀ ਕੁਰੀਤੀਆਂ ਦੇ ਉੱਤੇ ਗੱਲਾਂ ਕਰਾਂਗੇ, ਕੁਝ ਧਾਰਮਿਕ ਗੱਲਾਂ ਵੀ ਕਰਾਂਗੇ, ਕੁਝ ਵਿੱਦਿਆ ਪੜ੍ਹਾਈ ਦੀਆਂ ਗੱਲਾਂ ਵੀ ਕਰਾਂਗੇ ਤੇ ਤੁਹਾਡੇ ਤੱਕ ਕੁਛ ਨਾ ਕੁਛ ਨਵਾਂ ਪਹੁੰਚਾਉਂਦਾ ਰਹਾਂਗੇ। ਉਮੀਦ ਕਰਾਂਗੇ ਕਿ ਤੁਹਾਨੂੰ ਸਾਡੀ ਇਹ ਅੱਜ ਦਾ ਟੌਪਿਕ ਪਸੰਦ ਆਇਆ ਹੋਊਗਾ ਤੇ ਕੱਲ੍ਹ ਨੂੰ ਫੇਰ ਕੁਛ ਨਵਾਂ ਲੈ ਕੇ ਮਿਲਦੇ ਹਾਂ। ਅੱਜ ਦੇ ਲਈ ਇੰਨਾ ਹੀ। ਮੈਂ ਵਿਕਰਾਂਤ ਰਾਏ, ਸਤਿ ਸ਼੍ਰੀ ਅਕਾਲ, ਤੇ ਮੇਰੇ ਨਾਲ ਗੁਰਪ੍ਰੀਤ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰ ਅਸੀਂ ਫੇਰ ਦੋਨੋਂ ਇਕੱਠੇ ਆਵਾਂਗੇ ਤੇ ਤੁਹਾਡੇ ਨਾਲ ਕੋਈ ਨਾ ਕੋਈ ਨਵਾਂ ਟੌਪਿਕ ਡਿਸਕਸ ਕਰਕੇ ਜਾਵਾਂਗੇ। ਸਤਿ ਸ਼੍ਰੀ ਅਕਾਲ।